ਅੱਜ ਦੇ ਵਿਸ਼ੇਸ਼ ਦਿਹਾੜੇ ਤੇ ਕੋਈ ਸੰਗਤਾਂ ਨੂੰ ਸੰਦੇਸ਼ ਜੀ?
ਧੰਨ ਧੰਨ ਸਾਹਿਬ ਸ਼੍ਰੀ ਗੁਰੁ ਨਾਨਕ ਦੇਵ ਜੀ ਮਹਾਰਾਜ, ਦੁਨੀਆ ਦੇ ਮਾਲਕ, ਦੋ ਜਹਾਨ ਦੇ ਦਾਤੇ, ਨਿਰੰਕਾਰ ਰੂਪ ਧੰਨ ਧੰਨ ਸਾਹਿਬ ਸ਼੍ਰੀ ਗੁਰੁ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੇ ਸੰਬੰਧ ਦੇ ਵਿਕਾਰ ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਲ ਰੋਡ ਤੋਂ ਸੰਗਤਾਂ ਦੇ ਭਾਰੀ ਇਕੱਠ ਨਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਲੋਕੀ ਕਿੰਨੇ ਸ਼ੌਂਕ ਨਾਲ, ਕਿੰਨੀ ਸ਼ਰਧਾ ਨਾਲ, ਕਿੰਨੇ ਸਤਿਕਾਰ ਨਾਲ ਨਗਰ ਕੀਰਤਨ ਘਰ ਸ਼ਾਮਲ ਹੋਏ ਹੈ। ਸਕੂਲੀ ਬੱਚੇ, ਬੈਂਡ ਵਾਜੇ, ਸ਼ਬਦੀ ਜਥੇ ਔਰ ਬੇਇੰਤਹਾ ਸੰਗਤ ਜਿਹੜੀ ਹੈ ਗੁਰੂ ਸਾਹਿਬ ਦੇ ਨਤਮਸਤਕ ਹੋ ਕੇ ਨਗਰ ਕੀਰਤਨ ਚੱਲ ਰਹੀ ਹੈ। ਥਾਂ ਥਾਂ ਤੇ ਸਵਾਗਤ ਹੋ ਰਹੇ ਹੈ, ਥਾਂ ਥਾਂ ਤੇ ਲੰਗਰ ਲੱਗੇ ਹੈ ਔਰ ਅੱਜ ਦਾ ਜਿਹੜਾ ਦਿਨ ਹੈ ਸਾਡੇ ਵਾਸਤੇ ਬਹੁਤ ਹੀ ਮਹਾਨ ਹੈ। ਨਾਲ ਹੀ ਮੇਰੀ ਸੰਗਤਾਂ ਅੱਗੇ ਬੇਨਤੀ ਹੈ ਕਿ ਗੁਰੂ ਨਾਨਕ ਸਾਹਿਬ ਤੋਂ ਵੱਡਾ ਦੁਨੀਆ 'ਚ ਕੋਈ ਨਹੀਂ ਹੋਇਆ, ਨਾ ਕੋਈ ਹੋਣਾ ਹੈ। ਆਪ ਨਿਰੰਕਾਰ ਰੂਪ ਸੀਗੇ, ਉਹਨਾਂ ਦੀ ਸਿੱਖਿਆਵਾਂ ਤੇ ਚੱਲੋ ਤਾਂ ਹੀ ਸਾਡਾ ਮੁਲਕ ਸੋਹਣੀ ਤਰੱਕੀ ਕਰ ਸਕਦਾ ਹੈ, ਤਾਂ ਹੀ ਅਸੀਂ ਆਪਣੇ ਆਪ ਦੇ ਘਰ ਦੇ ਖੁਸ਼ੀਆਂ ਮਹਿਸੂਸ ਕਰ ਸਕਦੇ ਹਾਂ। ਸਿੱਖਿਆ ਤੇ ਚੱਲੋ, ਮੌਜਾਂ ਕਰੋ, ਗੁਰੂ ਸਾਹਿਬ ਦੇ ਨਾਲ ਰਹੋ, ਹਮੇਸ਼ਾ ਨਿਵ ਸਿਮਰਨ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸਿਆ- ਸੁਨਹਿਰੀ ਸਿਧਾਂਤ ਤੇ ਚੱਲੋ ਔਰ ਦੁਨੀਆ ਦੇ ਘਰ ਖੁਸ਼ੀਆਂ ਪ੍ਰਾਪਤ ਕਰੋ। ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਆਗਮਨ ਪੁਰਬ ਦੀਆਂ ਆਪਣੇ ਵੱਲੋਂ, ਸਿੰਘ ਸਭਾ ਮੈਨੇਜਮੈਂਟ ਕਮੇਟੀ ਵੱਲੋਂ ਮੈਂ ਸਾਰੀਆਂ ਸੰਗਤਾਂ ਨੂੰ ਦਾ ਜੀ ਆਇਆਂ ਵੀ ਕਰਦਾ ਇੱਥੇ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਨਾਲ ਹੀ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।